ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। ਸ਼ਹਿਰਾਂ ਦੇ ਵਿਕਾਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਕਈ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ ਤੇ ਇਸੇ ਦੇ ਤਹਿਤ ਹੀ ਪਿੰਡਾਂ ਦੇ ਵਿੱਚ ਕੀ ਵਿਕਾਸ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਨਿਊ ਮਰਨਾਈਆਂ ਪਿੰਡ ਵਿਖੇ, ਜਿੱਥੇ ਕਿ ਸਾਡੇ ਨਾਲ ਮੁਹੱਲਾ ਵਾਸੀ ਜਾਂ ਪਿੰਡ ਵਾਸੀ ਜੁੜੇ ਹੋਏ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵਿਕਾਸ ਨੂੰ ਲੈ ਕੇ ਕੀ ਸਰਕਾਰ ਵੱਲੋਂ ਉਪਲਬਧੀਆਂ ਕੀਤੀਆਂ ਗਈਆਂ ਨੇ ਤੇ ਕੀ ਕੀ ਥੋੜ੍ਹਾਂ ਨੇ ਪਿੰਡ ਨੂੰ ਕੀ ਕੀ ਮੁਹੱਈਆ ਕਰਵਾਉਣੀਆਂ ਚਾਹੀਦੀਆਂ ਆਉਣ ਵਾਲੇ ਸਮੇਂ ਦੇ ਵਿੱਚ। ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਜਰਨੈਲ ਸਿੰਘ ਜੀ।
ਜਰਨੈਲ ਸਿੰਘ ਜੀ, ਕਿਹੜੇ ਪਿੰਡ ਤੋਂ ਜੀ?
ਆਪਣੇ ਨਿਊ ਮਰਨਾਈਆਂ।
ਨਿਊ ਮਰਨਾਈਆਂ।
ਹਾਂਜੀ।
ਤੇ ਸਰਕਾਰ ਵੱਲੋਂ ਜਿਹੜੇ ਵਿਕਾਸ ਕਾਰਜ ਕੀਤੇ ਜਾਂਦੇ ਨੇ ਤੇ ਪਿੰਡ ਦੇ ਵਿੱਚ ਕਿੱਦਾਂ ਦੇ ਵਿਕਾਸ ਕਾਰਜ ਹੋਏ ਨੇ ਹੁਣ ਤੱਕ?
ਬਹੁਤ ਚੰਗੇ ਹੋਏ ਜੀ। ਆ ਸੜਕ ਬਣ ਗਈ ਆ ਗੰਨਿਆਂ ਵਾਸਤੇ, ਬਹੁਤ ਚੰਗੀ। ਹਾਂਜੀ। ਅਤੇ ਡਿਸਪੈਂਸਰੀ ਹੈਗੀ ਪਿੰਡ ਦੇ ਵਿੱਚ। ਹਾਂਜੀ। ਹੋਰ ਗੁਰਦੁਆਰਾ ਸਾਹਿਬ ਹੈਗਾ ਪਿੰਡ ਦੇ ਵਿੱਚ। ਹਾਂਜੀ, ਠੀਕ ਆ ਇਸ ਵੇਲੇ ਸਭ ਕੁਛ। ਹਾਂਜੀ।
ਤੇ ਪਿੰਡ ਦੇ ਵਿੱਚ ਜੇ ਗੱਲ ਕਰੀਏ ਕਿ 100 ਸਾਲ ਦੀ ਵੱਧ ਤੋਂ ਉਮਰ ਵਾਲੇ ਕਿੰਨੇ ਕੁ ਵਿਅਕਤੀ ਹੈਗੇ?
ਉਹ ਤਾਂ ਜੀ ਹੁਣ ਕੋਈ ਹੋਣਾ ਨਹੀਂ ਗਾ, ਮੇਰਾ ਖਿਆਲ ਆ 70-75 ਦੇ ਗੇੜ 'ਚ ਹੋਣਗੇ ਬੰਦੇ।
ਠੀਕ ਹੈ।
ਹਾਂਜੀ। ਹੋਰ ਨਾ ਕੋਈ ਬੁੜੀ ਨਾ ਕੋਈ ਬੰਦਾ, 70 ਤੋਂ ਵਾਧੂ ਨਹੀਂ ਹੋਣਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੁਹਾਡੀ ਕਿੰਨੀ ਉਮਰ ਹੋ ਚੁੱਕੀ ਹੈ?
ਮੇਰੀ ਵੀ 70 ਕੁ ਸਾਲ ਦੀ ਹੋ ਗਈ ਹੈ ਜੀ।
ਅੱਛਾ, ਪੈਨਸ਼ਨ ਲੱਗੀ ਹੋਈ ਜੀ?
ਹਾਂਜੀ। ਨਹੀਂ, ਪੈਨਸ਼ਨ ਅਜੇ ਲੱਗਣੀ ਆ ਜੀ।
ਪੈਨਸ਼ਨ ਲੱਗੀ? ਅਜੇ ਲੱਗਣੀ ਹੈ?
ਹਾਂ।
ਠੀਕ ਹੈ, ਲੱਗੀ ਨਹੀਂ ਅਜੇ।
ਅਜੇ ਨਹੀਂ ਲੱਗੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਹੋਰ ਪਿੰਡ ਦੇ ਵਿੱਚ ਕੋਈ ਸਟਰੀਟ ਲਾਈਟ ਜਾਂ ਕੋਈ ਹੋਰ ਸਕੂਲ ਨੂੰ ਲੈ ਕੇ?
ਲਾਈਟਾਂ ਹੈ ਨਹੀਂ ਜੀ, ਲਾਈਟਾਂ ਜ਼ਰੂਰੀ ਲੱਗਣੀਆਂ ਚਾਹੀਦੀਆਂ। ਬਾਕੀ ਨੰਬਰ 1 ਬਿਜਲੀ ਆਪਣੇ ਬਹੁਤ ਘੱਟ ਆਉਂਦੀ ਆ।
ਅੱਛਾ ਜੀ।
ਉਹਦਾ ਇੰਤਜ਼ਾਮ ਕਰੋ ਵੀ ਉਹ ਲੋਡ ਪੂਰਾ ਹੋਣਾ ਚਾਹੀਦਾ, ਇਹਦੀ ਬਹੁਤ ਤੰਗੀ ਆ।
ਅੱਛਾ, ਤੇ ਕਿੰਨੇ ਘੰਟੇ ਲਾਈਟ ਰਹਿੰਦੀ ਪਿੰਡ 'ਚ?
ਬਸ ਕਦੀ ਆ ਜਾਂਦੀ ਹੈ, ਕਦੀ ਚਲ ਜਾਂਦੀ ਆ। ਕੱਟ ਬਹੁਤ ਲੱਗਦੇ ਆ।
ਤੇ ਫਸਲਾਂ ਨੂੰ ਜਿਹੜੀ ਲਾਈਟ ਦੇ ਦੇ ਰਹੇ ਆ 8 ਘੰਟੇ ਦੀ, ਪ੍ਰੋਪਰ ਆ ਰਹੀ ਜੀ?
ਉਹ ਕੁਛ ਆ ਵੀ ਰਹੀ ਆ, ਕੱਟ ਵੀ ਰਹੇ ਆ। ਹਾਂਜੀ, ਠੀਕ ਹੀ ਚੱਲਦੀ ਰਹੀ ਉੱਦਾਂ ਬੱਤੀ ਐਤਕੀ।
ਠੀਕ।
ਹਾਂਜੀ।
ਤੇ ਹੋਰ ਪਿੰਡ ਦੇ ਵਿੱਚ ਸਕੂਲ ਦੀ ਜਾਂ ਪੜ੍ਹਾਈ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਪਿੰਡ ਦੇ ਵਿੱਚ ਕਿਸੇ ਨੇ ਕੋਈ ਮੱਲਾਂ ਮਾਰੀਆਂ ਹੋਣ ਖੇਡਾਂ ਦੇ ਵਿੱਚ?
ਬਹੁਤ ਸੋਹਣਾ ਜੀ ਸਕੂਲ, ਆਪਣੇ ਟੀਚਰ ਹੈਗੇ ਆ, ਬਹੁਤ ਸੋਹਣੇ ਬੱਚਿਆਂ ਨੂੰ ਪੜ੍ਹਾਉਂਦੇ ਆ, ਬਿਲਕੁਲ ਵਧੀਆ ਸਕੂਲ ਆ। ਹਾਂਜੀ।
ਠੀਕ, ਹਰ ਪਾਸੇ ਵਿਕਾਸ ਕਾਰਜ ਜਿਹੜੇ ਪੂਰੇ ਵਧੀਆ ਕਰੇ।
ਆ ਪੂਰੇ ਵਧੀਆ ਹੈ।
ਠੀਕ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਰੁਪਿੰਦਰ ਸਿੰਘ ਭਾਜੀ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਨਿਊ ਮਰਨਾਈਆਂ ਕਲਾਂ ਜੀ।
ਨਿਊ ਮਰਨਾਈਆਂ ਕਲਾਂ।
ਹਾਂਜੀ।
ਵਿਕਾਸ ਕਾਰਜਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ?
ਵਿਕਾਸ ਕਾਰਜ ਇੱਦਾਂ ਭਾਈ, ਸਾਡੇ ਇਲਾਕੇ ਦੇ ਜਿਹੜੇ MLA ਸਾਹਿਬ ਡਾਕਟਰ ਰਾਜ ਕੁਮਾਰ ਜੀ, ਤੇ ਮਤਲਬ ਚਲੋ ਸਾਡੇ ਪਿੰਡ 'ਚ ਸਾਰੇ ਕੰਮ ਵਧੀਆ ਹੋਏ ਆ। ਸਭ ਤੋਂ ਬੜੀ ਮਿਸਾਲ ਹੈ ਜਿਹੜੀ ਅੱਜ ਤੱਕ ਆਪਾਂ ਇਹ ਸਮਝਦੇ ਪਿੰਡ ਨੂੰ ਜਿਹੜੀ ਸਭ ਤੋਂ ਵੱਡੀ ਦੇਣ ਉਹਨਾਂ ਦੀ ਆ, ਆਹ ਸੜਕ ਜਿਹੜੀ ਪਿੰਡ ਦੇ ਬਾਹਰ ਬਾਹਰ ਦੀ ਕੱਢੀ ਆ ਨਾ ਭਾਜੀ। ਸਾਡੇ ਖੇਤਾਂ ਮੰਨ ਲਓ ਗੰਨੇ ਦੀ ਖੇਤੀ ਆ, ਜਿਹਦੇ ਕਰਕੇ ਗੰਨਿਆਂ ਦੀਆਂ ਟਰਾਲੀਆਂ ਨੂੰ ਪ੍ਰੋਬਲਮ ਬਹੁਤ ਆਉਂਦੀ ਸੀ ਪਿੰਡ ਵਿੱਚ ਦੀ ਲੰਘਣ ਨੂੰ। ਤਾਂ ਚਲੋ ਬਾਹਰ ਬਾਹਰ ਦੀ ਹੋ ਕੇ ਮੈਂ ਇਹ ਸਮਝਦਾ ਵੀ ਇਹ ਸੜਕ ਬਣਾਉਣ ਨਾਲ ਸਾਡੇ ਪਿੰਡ ਨੂੰ 20 ਸਾਲ ਡਾਕਟਰ ਸਾਹਿਬ ਨੇ ਅੱਗੇ ਕਰਤਾ। ਮਤਲਬ ਸਾਰੇ ਪਿੰਡ ਨੂੰ ਇਹ ਸੜਕ ਦੀ ਬਹੁਤ ਲੋੜ ਸੀ, ਜਿਹੜੀ ਉਹਨੇ ਪਿਛਲੇ ਸਾਲ ਬਣਾ ਕੇ ਦਿੱਤੀ ਆ।
ਹਾਂਜੀ।
ਤੇ ਗੱਲ ਕਰੀਏ ਖੇਤੀਬਾੜੀ ਦੀ, ਖੇਤੀਬਾੜੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿੱਦਾਂ ਦੀ ਖੇਤੀਬਾੜੀ ਇੱਥੇ ਹੁੰਦੀ ਹੈ?
ਖੇਤੀਬਾੜੀ ਸਾਡੇ ਭਾਜੀ ਮੇਨ ਗੰਨੇ ਦੀ ਆ। ਸਾਡੇ ਜ਼ਮੀਨ ਚਲੋ ਪਿੰਡ ਦੀ ਥੋੜ੍ਹੀ ਆ, 300-400 ਖੇਤ ਹੀ ਆ, ਮਤਲਬ ਹਰੇਕ ਘਰ ਦੇ 35-35, 40-40 ਖੇਤ ਗੰਨਿਆਂ ਦੇ ਹੀ ਆ। ਕਣਕ ਝੋਨੇ ਦੀ ਖੇਤੀ ਲੋਕ ਬਹੁਤ ਘੱਟ ਕਰਦੇ, ਹਰੇਕ ਘਰ ਗੰਨਿਆਂ ਦੀ ਖੇਤੀ ਜ਼ਿਆਦਾ ਕਰਦਾ ਹੈ। ਗੰਨਿਆਂ ਦਾ ਹੀ ਰਤਬਾ ਇੱਧਰ ਜ਼ਿਆਦਾ ਆ।
ਤੇ ਗੰਨੇ ਦੀ ਵਢਾਈ ਤੋਂ ਬਾਅਦ ਕਿੱਥੇ ਲੈ ਕੇ ਜਾਂਦੇ ਗੰਨੇ ਫਿਰ?
ਗੰਨੇ ਜਿੱਦਾਂ ਜਿੱਦਾਂ ਜਿਹਦੀ ਕਿਸਾਨ ਦੀ ਸੈਟਿੰਗ ਆ ਜੀ, ਕੋਈ ਫਗਵਾੜੇ ਜਾਂਦਾ, ਕੋਈ ਦਸੂਹੇ ਜਾਂਦਾ, ਕੋਈ ਖੰਨੇ ਜਾਂਦਾ। ਹਾਂਜੀ, ਜਿੱਦਾਂ ਜਿੱਦਾਂ ਜਿਹਦੀ ਜਿਹਦੀ ਸੈਟਿੰਗ ਹੈਗੀ, ਜਿੱਥੋਂ ਪਰਚੀ ਮਿਲਦੀ ਉਹਨਾਂ ਨੂੰ ਤਾਂ ਉੱਥੇ ਜਾਂਦੇ ਆ ਜੀ।
ਤੇ ਪ੍ਰੋਫਿਟ ਹੋ ਜਾਂਦਾ ਗੰਨੇ 'ਚ?
ਹਾਂਜੀ, ਹੋ ਜਾਂਦਾ ਪ੍ਰੋਫਿਟ ਤਾਂ ਇੱਦਾਂ ਭਾਈ, ਚਲੋ ਅੱਜ ਦੇ ਟਾਈਮ 'ਚ ਹਰੇਕ ਬੰਦਾ ਭੱਜ ਦੌੜ ਕਰਦਾ ਹੀ ਆ। ਚਲੋ ਜਿੱਦਾਂ ਨੂੰ ਮਰਜ਼ੀ ਚੱਲ ਜਾਓ, ਬਚਦੇ ਤਾਂ ਪੈਸੇ, ਚਲੋ ਕਣਕ ਆ ਚਾਹੇ ਝੋਨਾ ਚਾਹੇ ਗੰਨੇ, ਪੈਸੇ ਤਾਂ ਉਨੇ ਕੁ ਬਚਦੇ ਆ। ਚਲੋ ਇਹ ਹੈਗਾ ਬਈ ਜਿਹੜਾ ਗੰਨਾ ਆ, ਸਭ ਤੋਂ ਬੜੀ ਗੱਲ ਹੈ ਵੀ ਕੁਦਰਤੀ ਮਾਰ ਆ, ਕੋਈ ਵੀ ਝੱਲ ਲੈਂਦਾ। ਜਿੱਦਾਂ ਹੁਣ ਆਪਾਂ ਦੇਖਦੇ ਹਾਂ ਹੜ੍ਹ ਆਉਂਦੇ, ਫਲੱਡ ਆਉਂਦੇ ਆ, ਆਪਣੇ ਕਣਕ ਝੋਨਾ ਲੋਕਾਂ ਦਾ ਤਬਾਹ ਹੋ ਜਾਂਦਾ, ਲੋਕਾਂ ਨੂੰ ਕੋਈ ਸਾਧਨ ਨਹੀਂ ਬਚਦਾ। ਗੰਨੇ ਦਾ ਚਲੋ ਇਹ ਇੱਕ ਹੈਗਾ ਸੁੱਖ ਭਈ ਕੋਈ ਵੀ ਕੁਦਰਤੀ ਆਫਤ ਆ ਜਾਵੇ, ਕੋਈ ਪਾਣੀ ਆ ਜਾਵੇ, ਕੋਈ ਹਨੇਰੀ ਆ ਜਾਵੇ, ਗੰਨਾ ਝੱਲ ਸਕਦਾ। ਅਤੇ ਆਪਾਂ ਮੰਨ ਲਾ ਬੀਜ ਕੇ ਹੀ ਇਹ ਸੋਚ ਸਕਦੇ ਹਾਂ ਵੀ ਹਾਂ ਵੀ ਚਲੋ ਇੰਨੇ ਦਾ ਹੈਗਾ ਗੰਨਾ, ਵੀ ਸਾਨੂੰ ਘਾਟੇ ਵਾਲਾ ਸੌਦਾ ਨਹੀਂ।
social media 'ਤੇ ਜ਼ਿਆਦਾਤਰ ਦੇਖਿਆ ਗਿਆ ਕਿ ਝੋਨੇ ਨੂੰ ਲੈ ਕੇ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਝੋਨਾ ਲਾਉਣ ਨਾਲ ਜੇ ਇੱਕ ਤਾਂ ਧਰਤੀ ਦੇ ਹੇਠਲੇ ਪਾਣੀ ਜ਼ਿਆਦਾ ਨੀਵੇਂ ਹੋ ਚੁੱਕੇ ਨੇ, ਕਿੱਥੋਂ ਤੱਕ ਇਸ ਗੱਲ ਦੀ ਸੱਚਾਈ ਹੈ ਜੀ?
ਸੱਚਾਈ ਤਾਂ ਭਾਜੀ ਇਹ ਬਿਲਕੁਲ ਸਹੀ ਆ, ਕਿਉਂਕਿ ਆ ਦੇਖੋ ਨਾ, ਜਦੋਂ ਸਾਡੇ ਬਾਬੇ ਦਾਦੇ ਕਰਦੇ ਸੀ ਖੇਤੀ, ਉਦੋਂ 40-50 ਫੁੱਟ 'ਤੇ ਪਾਣੀ ਸੀ। ਤਾਂ ਮੇਰਾ ਖਿਆਲ ਹਜੇ ਸਾਡੇ ਦੇਖਦੇ ਦੇਖਦੇ 40 ਸਾਲਾਂ ਦੇ ਵਿੱਚ, 45 ਸਾਲਾਂ ਦੇ ਵਿੱਚ 300 ਫੁੱਟ ਪਾਣੀ ਡੂੰਘਾ ਚੱਲ ਗਿਆ। ਤਾਂ ਜਿਹੜੇ ਹੁਣ ਸਾਇੰਸ ਵਿਗਿਆਨ ਕਹਿੰਦੀ, ਉਹ ਕਹਿੰਦੇ 500 ਤੋਂ ਫੁੱਟ ਜਿਹੜਾ ਥੱਲੇ ਪਾਣੀ ਆ ਵੀ ਉਹ ਤਾਂ ਪੀਣ ਦੇ ਯੋਗ ਹੀ ਨਹੀਂ। ਤਾਂ ਮਤਲਬ ਜਦੋਂ ਹੁਣ ਕੱਲ੍ਹ ਨੂੰ ਅਸੀਂ 40 ਸਾਲਾਂ ਬਾਅਦ ਦੇਖਣਾ ਤਾਂ 600 ਥੱਲੇ ਫੁੱਟ ਵੀ ਲੋਕਾਂ ਨੂੰ ਪਾਣੀ ਲੱਭਣਾ ਨਹੀਂ। ਹੁਣ ਚਾਹੇ ਝੋਨਾ ਵੀ ਆ, ਜਿੱਦਾਂ ਹੁਣ ਬਾਰਿਸ਼ ਨਹੀਂ ਪੈ ਰਹੀ ਭਾਜੀ, ਹੁਣ ਸਵੇਰ ਨੂੰ ਕਿਆਰੇ ਐਨ ਭਰੇ ਹੁੰਦੇ, ਤਕਾਲਾਂ ਨੂੰ ਖਾਲੀ ਹੁੰਦੇ ਆ। ਤਾਂ ਮੋਟਰਾਂ ਨੂੰ ਵੀ ਆ, ਮਤਲਬ ਚਾਹੇ ਬੱਤੀ ਆਵੇ 5 ਘੰਟੇ, ਚਾਹੇ 24 ਘੰਟੇ ਚੱਲਦੀ ਰਹੇ, ਜ਼ਿਮੀਂਦਾਰ ਮੋਟਰ ਬੰਦ ਨਹੀਂ ਕਰ ਸਕਦਾ। ਉਹ ਕਿਉਂਕਿ ਝੋਨਾ ਪਾਣੀ ਪੀਂਦਾ ਬਹੁਤ, ਪਾਣੀ ਬਹੁਤ ਪੀਂਦਾ ਕਰਕੇ ਹਰੇਕ ਬੰਦੇ ਨੂੰ ਬੱਤੀ ਦੀ ਲੋੜ ਆ। ਤਾਂ ਅਗਲਾ ਕਹਿੰਦਾ ਵੀ ਜਿੰਨਾ ਚਿਰ ਲਾਈਟ ਆਉਂਦੀ ਵੀ ਚੱਲਣ ਦਿਓ। ਤਾਂ ਜੇ ਬਾਰਿਸ਼ ਪੈ ਜਾਵੇ ਫਿਰ ਚਲੋ ਥੋੜ੍ਹੀ ਜਿਹੀ ਸਹਾਇਤਾ ਮਿਲ ਜਾਂਦੀ ਆ, ਪਰ ਹੁਣ ਤਾਂ ਮੌਸਮ ਨੂੰ ਦੇਖ ਕੇ ਝੋਨੇ ਦੀਆਂ ਵੀ ਐਨ ਧਾਹਾਂ ਨਿਕਲੀਆਂ ਪਈਆਂ।
ਤੇ ਸਰਕਾਰਾਂ ਨੂੰ ਲੈ ਕੇ ਕੀ ਉਪਰਾਲੇ ਕਰਨੇ ਚਾਹੀਦੇ ਆ? ਇੱਕ ਪਾਸੇ ਤਾਂ ਕੋਈ ਕਈ ਜ਼ਮੀਨਾਂ ਝੋਨੇ ਵਾਲੀਆਂ ਹੁੰਦੀਆਂ, ਉੱਥੇ ਹੋਰ ਕੋਈ ਫਸਲ ਬਹੁਤ ਘੱਟ ਹੁੰਦੀ ਹੈ, ਤਾਂ ਕਿੱਦਾਂ ਦੇ ਉਪਰਾਲੇ ਕਰਨੇ ਚਾਹੀਦੇ?
ਉਪਰਾਲੇ ਦੇਖੋ ਭਾਜੀ, ਇਹਨਾਂ ਨੂੰ ਤਾਂ ਜਿਹੜੀ ਸਭ ਤੋਂ ਮੇਨ ਗੱਲ ਜਿਹੜੇ ਹਜੇ ਵਿੱਚ ਜਥੇਬੰਦੀਆਂ ਵੀ ਰੋਈ ਜਾਂਦੀਆਂ ਭਈ ਜਿਹੜੀ MSP ਹੈ ਨਾ, ਉਹ ਹਰੇਕ ਫਸਲ 'ਤੇ ਲਾਗੂ ਕਰਨੀ ਚਾਹੀਦੀ ਆ। ਚਲੋ ਹੁਣ ਲੋਕਾਂ ਨੇ ਇੱਕ ਰੇਟ ਦੇ ਕਰਕੇ, ਸੂਰਜਮੁਖੀ ਅੱਗੇ ਹੁੰਦੀ ਸੀ ਜਦੋਂ ਅਸੀਂ ਛੋਟੇ ਹੁੰਦੇ ਸੀ, ਤਾਂ ਉਹ ਰੇਟ ਕਰਕੇ ਉਹਦਾ ਮੁੱਲ ਨਹੀਂ ਪੈਂਦਾ ਸੀ, ਮੱਕੀ ਦਾ ਕੋਈ ਮੁੱਲ ਨਹੀਂ ਪੈਂਦਾ ਸੀ। ਲੋਕਾਂ ਨੇ ਉਹ ਚੀਜ਼ਾਂ ਤਿਆਗਤੀਆਂ ਵੀ ਉਹਨਾਂ ਚੀਜ਼ਾਂ ਦਾ ਮੁੱਲ ਨਹੀਂ ਪੈਂਦਾ। ਇਸ ਲਈ ਲੋਕ ਜਿਹੜੀਆਂ ਪੱਕੀਆਂ ਫਸਲਾਂ, ਚਾਹੇ ਝੋਨਾ ਆ ਚਾਹੇ ਕਣਕ ਆ, ਭਾਵੇਂ ਇਹਨਾਂ 'ਚ ਫਾਇਦਾ ਆ ਚਾਹੇ ਨੁਕਸਾਨ ਆ, ਲੋਕ ਇਹ ਸੋਚਦੇ ਆ ਵੀ ਠੀਕ ਹੈ ਵੀ ਇਸ ਚੀਜ਼ ਦਾ ਰੇਟ ਤਾਂ ਤੈਅ ਹੈਗਾ। ਆਪਾਂ ਇਹ ਕਹਿੰਦੇ ਹਾਂ ਵੀ ਸਰਕਾਰ ਨੂੰ ਜਿਹੜੀਆਂ ਫਸਲਾਂ 'ਤੇ MSP ਨਹੀਂ ਹੈਗੀ, ਉਹਨਾਂ 'ਤੇ MSP ਦੇਣੀ ਚਾਹੀਦੀ ਆ, ਤਾਂ ਜੋ ਲੋਕ ਆ, ਜ਼ਿਮੀਂਦਾਰ ਆ, ਆਪਣੇ ਬਾਕੀ ਵੀ ਫਸਲਾਂ ਬੀਜ ਸਕਣ।
ਇੱਕ ਨੌਜਵਾਨੀ ਵਿੱਚ ਤੁਸੀਂ ਪੈਰ ਰੱਖਿਆ ਤੇ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਤੁਹਾਡਾ ਪੂਰਾ ਯੋਗਦਾਨ ਹੈ।
ਹਾਂਜੀ।
ਤੇ ਪਿੰਡ ਦੇ ਵਿਕਾਸ ਕਾਰਜਾਂ ਲੈ ਕੇ ਕੀ ਕਹਿਣਾ ਚਾਹੋ, ਕਿੱਦਾਂ ਦੇ ਵਿਕਾਸ ਹੋ ਚੁੱਕੇ ਨੇ ਪਿੰਡ 'ਚ?
ਪਿੰਡ ਦੇ ਵਿੱਚ ਦੇਖੋ ਭਾਜੀ, ਆਪਾਂ ਤਾਂ 216 ਵੋਟਾਂ ਦਾ ਮੇਰਾ ਪਿੰਡ ਆ, ਤਾਂ ਅਸੀਂ 52 53 ਲੱਖ ਰੁਪਈਆ 5 ਸਾਲਾਂ 'ਚ ਗ੍ਰਾਂਟ ਆਈ ਆ, ਤਾਂ ਉਹਦੇ ਵਿੱਚੋਂ 20 ਲੱਖ ਦੀ 25 ਲੱਖ ਦੀ ਜਿਹੜੀ ਸਾਨੂੰ ਸੜਕ ਸਿਰਫ ਸਾਡੇ ਪਿੰਡ ਨੂੰ ਬਣਾ ਕੇ ਦਿੱਤੀ ਆ, ਤੇ ਸਾਰੇ ਪਿੰਡ ਦਾ ਧੋਣਾ ਧੋ ਹੋ ਗਿਆ। ਇੱਕ 10 ਲੱਖ ਦਾ ਪੰਚਾਇਤ ਘਰ ਬਣਿਆ, 80% ਪਿੰਡ ਦੇ ਵਿੱਚ ਸੀਵਰੇਜ ਪਿਆ ਆ। ਕੋਈ ਗਲੀ ਨਹੀਂ ਵੀ ਜਿਹੜੀ ਕੱਚੀ ਹੋਵੇ, ਹਰੇਕ ਬਲੋਕਾਂ ਦੀ ਗਲੀ ਆ। ਕੋਈ ਇੱਦਾਂ ਦਾ ਚਾਹੇ ਪਿੰਡ ਦੇ ਚਾਰ ਚਫੇਰੇ ਘੁੰਮ ਕੇ ਦੇਖ ਲਿਓ, ਪੱਕੀ ਸੜਕ ਬਣੀ ਓ ਆ, ਸ਼ਮਸ਼ਾਨ ਘਾਟ ਨੂੰ ਬਣੀ ਓ ਆ, ਸਾਰੇ ਜੋ ਵੀ ਹੋਈ ਆ। ਕਿਤੇ ਵੀ ਮੰਨ ਲਓ ਸਾਰੇ ਪਿੰਡ 'ਚ ਇੱਦਾਂ ਹੈ ਨਹੀਂ ਕਿ ਗਲਾਸ ਪਾਣੀ ਦਾ ਵੀ ਕਿਤੇ ਖੜ੍ਹਾ ਹੋਊਗਾ। ਇਹ ਤਾਂ ਆਮ ਤਾਂ ਚਲੋ ਪਿੰਡਾਂ ਦੇ ਵਿੱਚ ਬਹੁਤ ਬੁਰਾ ਹਾਲ ਆ ਕਾਰਜ ਨੂੰ ਲੈ ਕੇ, ਤੇ ਮੰਨ ਲਓ ਅਸੀਂ ਇਹ ਸਮਝਦੇ ਵੀ ਸਮਝ ਲਓ 70% ਪਿੰਡ 'ਚ ਕੰਮ ਹੋ ਗਏ ਉਹ ਆ। ਜਿਹੜੀ ਅਗਲੀ ਪੰਚਾਇਤ ਬਣੂਗੀ ਵੀ ਅਸੀਂ ਜਿਹੜਾ ਆਉਣ ਵਾਲਾ MLA ਆ ਜਾਂ ਆਪਣਾ ਮੌਕੇ ਦਾ MLA, ਉਹਨਾਂ ਤੋਂ ਇਹ ਆਸ ਰੱਖਦੇ ਹਾਂ ਵੀ ਜਿਹੜਾ 5 ਸਾਲਾਂ 'ਚ ਅਗਲੀ ਪੰਚਾਇਤ ਬਣੂਗੀ ਵੀ ਉਹਨਾਂ ਦੇ ਵਿੱਚ ਕਾਰਜ ਮੁੱਕ ਜਾਣਗੇ।
ਤੇ ਪਿੰਡ ਦੇ ਵਿੱਚ ਤੁਸੀਂ ਵਿਚਰਦੇ ਹੋ, ਕੋਈ ਬਜ਼ੁਰਗ ਬੰਦਾ ਬਿਮਾਰ ਠਮਾਰ ਹੁੰਦਾ, ਕਿੱਥੇ ਲੈ ਕੇ ਜਾਂਦੇ ਹੋ? ਪਿੰਡ ਦੇ ਵਿੱਚ ਕੋਈ ਸਹੂਲਤ ਹੈਗੀ ਹੈ ਮੈਡੀਕਲ ਦੀ?
ਨਹੀਂ, ਪਿੰਡ ਦੇ ਵਿੱਚ ਆਪਣੇ ਅੱਤੋਵਾਲ ਹਸਪਤਾਲ ਹੈਗਾ, ਉਹ ਤਾਂ ਜ਼ਿਆਦਾ ਲੋਕ ਉੱਥੇ ਲੈ ਕੇ ਜਾਂਦੇ, ਕਿਉਂਕਿ ਚਲੋ ਇੱਕ ਆਪਾਂ ਇਹ ਵੀ ਫਾਇਦਾ ਹੈਗਾ ਭਾਜੀ, ਹੁਸ਼ਿਆਰਪੁਰ ਦੇ ਨਜ਼ਦੀਕ ਹੀ ਰਹਿੰਦੇ ਹਾਂ, ਤਾਂ ਹਰੇਕ ਨੂੰ ਜਦੋਂ ਕੋਈ ਪ੍ਰੋਬਲਮ ਹੁੰਦੀ ਹੈ, ਇੱਕ ਤਾਂ ਚਲੋ ਡਿਸਪੈਂਸਰੀ ਹੈਗੀ ਇੱਥੇ, ਤਾਂ ਜੇ ਕੋਈ ਠੀਕ ਆ ਨਹੀਂ ਪ੍ਰੋਬਲਮ ਹੈਗੀ ਏਡੀ, ਉੱਥੋਂ ਅਗਲਾ ਲੈ ਲੈਂਦਾ ਦਵਾਈ, ਨਹੀਂ ਤਾਂ ਅਗਲੇ ਸ਼ਹਿਰ ਲੈ ਜਾਂਦੇ ਆ ਸ਼ਹਿਰ, ਕਿਉਂਕਿ ਸਾਨੂੰ ਇੱਥੇ ਲਾਗੇ ਪੈਂਦਾ, 6-7 ਕਿਲੋਮੀਟਰ ਹੁਸ਼ਿਆਰਪੁਰ ਪੈਂਦਾ, ਅਤੇ ਹਰੇਕ ਬੰਦਾ ਕਹਿੰਦਾ ਵੀ ਜਾਨੂੰ ਚਲੋ ਇੱਥੇ ਟਾਈਮ ਲੱਗਣਾ, ਉੱਥੇ ਜਾ ਕੇ ਵੀ ਚਲੋ ਵਧੀਆ ਕੇਅਰ ਹੋ ਜਾਊਗੀ।
ਤੇ ਹੁਣ ਦੇ ਜਿਹੜੇ ਬੱਚੇ ਜੋ ਵੱਡੇ ਹੋ ਰਹੇ ਨੇ, ਉਹਨਾਂ ਦੀ ਖੇਡ ਨੂੰ ਲੈ ਕੇ ਕੀ ਕਹਿਣਾ ਚਾਹੋ? ਗਰਾਊਂਡ ਕਿੱਦਾਂ ਦਾ ਹੈਗਾ ਇੱਥੇ ਪਿੰਡ ਦੇ ਵਿੱਚ?
ਗਰਾਊਂਡ ਭਾਜੀ ਪਹਿਲੇ ਦਿਨ ਤੋਂ ਹੀ ਸਾਡੇ ਮਤਲਬ ਪਿੰਡ ਤਿੰਨ ਆ ਮਰਨਾਈਆਂ, ਤਿੰਨ ਪੰਚਾਇਤਾਂ, ਤਿੰਨ ਇੱਕ ਪਿੰਡ ਕੋਲ ਗਰਾਊਂਡ ਹੈਗੀ, ਸਾਡੇ ਦੋ ਪਿੰਡਾਂ ਕੋਲ ਗਰਾਊਂਡ ਹੈ ਨਹੀਂ। ਸਾਡੇ ਤਾਂ ਮਰਲਾ ਜ਼ਮੀਨ ਦਾ ਵੀ ਹੈ ਨਹੀਂ, ਤਾਂ ਨਿਆਣੇ ਇੱਦਾਂ ਹੀ ਜਦੋਂ ਖੇਤ ਕੋਈ ਵਿਹਲਾ ਹੁੰਦਾ ਉਹ 'ਚ ਕ੍ਰਿਕਟ ਜਾਂ ਕੁਛ ਵੀ ਆਪਣੇ ਕਬੱਡੀ ਕੁਛ ਵੀ ਵਾਲੀਬਾਲ ਖੇਡਦੇ ਆ। ਤਾਂ ਆਪਾਂ ਇਹ ਅਗਾਂਹ ਯੋਗਦਾਨ ਕਰਨਾ ਵੀ ਜਿਹੜੇ ਵੀ ਮੁੜ ਕੇ ਚਾਹੇ ਇਹ ਸਰਕਾਰ ਰਹੀ, ਚਾਹੇ ਬੱਲੇ, ਚਾਹੇ ਸਾਡੇ MLA ਸਾਹਿਬ ਵੀ, ਉਹਨਾਂ ਨੂੰ ਵੀ ਇਹ ਦੂਆ ਕਰੀਦੀ ਆ, ਰਿਕੁਐਸਟ ਕਰੀਦੀ ਆ ਵੀ ਸਾਨੂੰ ਕਿਤੇ ਹੈ ਨਾ ਵੀ ਗਰਾਊਂਡ ਲੈ ਕੇ ਦਿਓ, ਕਿਉਂਕਿ ਗਰਾਊਂਡ ਹੋਊਗੀ ਤਾਂ ਨਿਆਣੇ ਖੇਡਣਗੇ, ਗਰਾਊਂਡ ਹੋਊਗੀ ਨਿਆਣੇ ਖੇਡਣਗੇ, ਚਲੋ ਮਾੜੇ ਕੰਮੋਂ ਬਚ ਜਾਂਦੇ। ਨਹੀਂ ਤਾਂ ਚਲੋ ਤਕਾਲਾਂ ਨੂੰ ਹਰੇਕ ਬੰਦਾ ਜੇ ਪਿੰਡ 'ਚ ਗਰਾਊਂਡ ਹੋਵੇ, ਨਿਆਣੇ 2-3 ਘੰਟੇ ਗਰਾਊਂਡ 'ਚ ਲਾਉਂਦੇ ਆ, ਜਿਹੜਾ ਉਹਨਾਂ ਦਾ ਟਾਈਮ ਹੈ ਉੱਧਰ ਲੰਘ ਜਾਂਦਾ। ਨਹੀਂ ਤਾਂ ਫਿਰ ਜੇ ਉਹ ਗਰਾਊਂਡ ਨਾ ਹੋਵੇ ਫਿਰ ਆਪੇ ਨਿਆਣਾ ਗਲਤ ਪਾਸੇ ਨੂੰ ਜਾਂਦਾ।
ਹੋਰ ਕਿਹੜੀਆਂ ਕਮੀਆਂ ਦੀ ਥੋੜ ਮਹਿਸੂਸ ਕਰਦੇ ਹੋ ਜਿਹੜੀ ਇੱਥੇ ਹੋਣੀ ਚਾਹੀਦੀ, ਸਰਕਾਰ ਵੱਲੋਂ ਮੁਹੱਈਆ ਕਰਵਾਈ ਜਾਣੀ ਚਾਹੀਦੀ?
ਕਮੀਆਂ ਭਾਜੀ ਸਾਡੇ ਹਿਸਾਬ ਨਾਲ ਤਾਂ ਕੁਛ ਕੁ ਕਮੀਆਂ ਹੈਗੀਆਂ। ਇੱਕ ਪਿੰਡ ਦੇ ਵਿੱਚ ਥੋੜ੍ਹੀ ਲਾਈਟਾਂ ਦੀ ਕਮੀ ਆ, ਅਤੇ ਜਿਹੜਾ 10-20% ਸੀਵਰੇਜ ਰਹਿੰਦਾ ਉਹ ਪਵਾ ਕੇ, ਤਾਂ ਇੱਕ ਸਾਡੇ ਸ਼ਮਸ਼ਾਨ ਘਾਟ ਤਾਂ ਛੱਪੜ ਦੀ ਮੇਨ ਪ੍ਰੋਬਲਮ ਆ। ਹੋਰ ਬਾਕੀ ਸਾਨੂੰ ਕੋਈ ਗਲੀ ਨਾਲੀ ਦੀ ਕੋਈ ਦੂਈ ਦੀ ਕੋਈ ਪ੍ਰੋਬਲਮ ਨਹੀਂ, ਬਾਕੀ ਸਾਰੇ ਪਿੰਡ ਐਨ ਸੰਤੁਸ਼ਟ ਆ। ਸਭ ਤੋਂ ਬੜੀ ਗੱਲ ਇਹ ਆ ਵੀ ਪਿੰਡ 'ਚ ਏਕਾ ਬਹੁਤ ਆ ਭਾਜੀ, ਸਰਬਸੰਮਤੀ ਨਾਲ ਦੋ ਵਾਰੀ ਪੰਚਾਇਤ ਚੁਣੀ, ਪਿੰਡ 'ਚ ਧੜੇਬਾਜ਼ੀ ਹੈ ਨਹੀਂ, ਮੁੰਡੇ ਸਾਰੇ ਨੌਜਵਾਨ ਇਕੱਠੇ ਆ। ਅਸੀਂ ਕੋਈ ਵੀ ਕੰਮ ਕਰਨਾ ਹੋਵੇ ਸਿਆਣਿਆਂ ਨਿਆਣਿਆਂ ਦੀ ਸਾਰੇ ਬੰਦਿਆਂ ਦੀ ਸਲਾਹ ਲੈ ਕੇ ਚੱਲੀ ਦੀ ਆ। ਉਹਦਾ ਇਹ ਫਾਇਦਾ ਹੈ ਵੀ ਚਲੋ ਕੋਈ ਵੀ ਹਰੇਕ ਬੰਦਾ ਬਾਂਹ ਹੀ ਫੜਦਾ, ਕੋਈ ਲੱਤ ਨਹੀਂ ਖਿੱਚਦਾ। ਅਗਲਾ ਫਿਰ ਇਹ ਕਹਿੰਦਾ ਵੀ ਚਲੋ ਠੀਕ ਹੈ, ਮੁੰਡੇ ਮੂਹਰੇ ਹੋ ਕੇ ਕੰਮ ਕਰਦੇ ਵੀ ਸਾਥ ਦੇਣਾ ਚਾਹੀਦਾ।
ਤੇ ਸਾਡੇ ਨਾਲ ਜੁੜੇ ਨੇ ਹੋਰ ਵੀ ਨੌਜਵਾਨ ਮੁੰਡੇ ਪਿੰਡ ਦੇ, ਤੇ ਕੀ ਕਹਿਣਾ ਚਾਹੋ? ਕੀ ਨਾਮ ਹੈ ਜੀ?
ਮੇਰਾ ਨਾਂ ਅਰਜਨ ਆ ਜੀ।
ਤੇ ਅੱਜ ਦੇ ਟਾਈਮ ਦੇ ਵਿੱਚ ਨਸ਼ਿਆਂ ਦਾ ਦੌਰ ਵੱਧ ਗਿਆ ਤੇ ਨੌਜਵਾਨੀ ਪੀੜ੍ਹੀ ਨਸ਼ਿਆਂ ਵਿੱਚ ਜਾ ਰਹੀ ਹੈ, ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਜੀ, ਸੰਦੇਸ਼ ਸਾਡਾ ਕੁਛ ਨਹੀਂ ਜੀ, ਬਸ ਪਿੰਡ 'ਚ ਗਰਾਊਂਡ ਹੋਣੀ ਚਾਹੀਦੀ ਆ ਅਤੇ ਸ਼ਾਮ ਨੂੰ ਬੰਦਾ ਉਹਦੇ ਵਿੱਚ ਟਾਈਮ ਲੰਘ ਜਾਂਦਾ, ਖੇਡ ਖੂਡ ਕੇ ਸਰੀਰ ਦਾ ਜ਼ੋਰ ਲੱਗ ਜਾਂਦਾ। ਅਤੇ ਉਹੀ ਬੰਦਾ ਜੋ ਸ਼ਾਮ ਨੂੰ ਜਿੱਦਾਂ ਕਈ ਹੁੱਲੜਬਾਜ਼ੀ ਕਰਦੇ, ਮੋਟਰਸਾਈਕਲ ਜਾ ਕੇ ਗਲਤ ਕੰਮ ਕਰਦੇ ਆ, ਉਹੀ ਬੰਦਾ ਟਾਈਮ ਗਰਾਊਂਡ 'ਚ ਲੰਘ ਜਾਂਦਾ ਅਤੇ ਵਧੀਆ ਆਪਣੇ ਸਰੀਰ ਦਾ ਵੀ ਜ਼ੋਰ ਲੱਗ ਜਾਂਦਾ ਜੀ।
ਤੇ ਨਸ਼ਿਆਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਨਸ਼ਿਆਂ ਨੂੰ ਲੈ ਕੇ ਜੀ, ਨਸ਼ੇ ਭਾਈ ਸਾਨੂੰ ਰਹਿਣ ਦੇ। ਸਾਨੂੰ।